ਦੱਸ ਦਈਏ ਕਿ 23 ਸਾਲ ਦਾ ਨੌਜਵਾਨ ਜਿਹੜਾ ਉਹ ਸਟੱਡੀ ਕਰਦਾ ਕਰਦਾ ਜਦੋਂ ਘਰ ਤੋਂ ਕਾਲਜ ਜਾਂਦਾ ਤਾਂ ਫਿਰ ਘਰ ਤੋਂ ਕਾਲਜ ਜਾਂਦੇ ਸਮੇਂ ਬਾਅਦ ਵਿੱਚ ਪਤਾ ਨਹੀਂ ਕਿੱਥੇ ਚਲਿਆ ਗਿਆ। ਜਦੋਂ ਕਾਲਜ ਵਿੱਚ ਪਰਿਵਾਰ ਨੇ ਪਤਾ ਕੀਤਾ ਤਾਂ ਨੌਜਵਾਨ ਮੁੰਡਾ ਜਿਹੜਾ ਉਹ ਕਾਲਜ ਨਹੀਂ ਪਹੁੰਚਿਆ, ਉਹ ਸਟੱਡੀ ਕਰ ਰਿਹਾ ਸੀ। ਉਸ ਕਾਲਜ ਵਿੱਚ ਵੀ ਪਤਾ ਕੀਤਾ, ਉਸ ਦੇ ਯਾਰਾਂ ਦੋਸਤਾਂ ਨੂੰ ਵੀ ਪੁੱਛਿਆ ਗਿਆ, ਯਾਰਾਂ ਦੋਸਤਾਂ ਨੇ ਵੀ ਦੱਸਿਆ ਕਿ ਉਹ ਅੱਜ ਕਾਲਜ ਨਹੀਂ ਸੀ ਆਇਆ। ਔਰ ਜੇ ਗੱਲ ਕਰੀਏ ਤਾਂ ਇੱਥੇ ਪਰਿਵਾਰਕ ਮੈਂਬਰ ਬੈਠੇ ਨੇ ਔਰ ਉਹ ਨੌਜਵਾਨ ਮੁੰਡਾ ਜਿਹੜਾ ਹੈ, ਉਹ ਘਰ ਨਹੀਂ ਪਹੁੰਚਿਆ। ਜੇ ਨੌਜਵਾਨ ਮੁੰਡਾ ਕਾਲਜ ਵਿੱਚ ਨਹੀਂ ਪਹੁੰਚਿਆ ਤਾਂ ਘਰ ਵੀ ਵਾਪਸ ਨਹੀਂ ਆਇਆ। ਔਰ ਗੱਲ ਕਰੀਏ ਕਿੰਨੀ ਤਰੀਕ ਦੀ ਗੱਲ ਹੈ, ਕਦੋਂ ਤੋਂ ਮਾਪਿਓ ਜਿਹੜੇ ਆ ਉਹ ਵੇਟ ਕਰ ਰਹੇ ਆ, ਇੰਤਜ਼ਾਰ ਕਰ ਰਹੇ ਆ ਕਿ ਕਦੋਂ ਸਾਡਾ ਨੌਜਵਾਨ ਮੁੰਡਾ ਘਰ ਆਵੇਗਾ। ਪਿੰਡ ਰਾਮਪੁਰ ਦਾ ਰਹਿਣ ਵਾਲਾ ਸੀ ਮੁੰਡਾ, ਪਿੰਡ ਰਾਮਪੁਰ ਦਾ ਰਹਿਣ ਵਾਲਾ ਨੌਜਵਾਨ ਸੀ ਔਰ ਬਹਿਰਾਮਪੁਰ ਜੋ ਹੈ, ਬਹਿਰਾਮਪੁਰ ਥਾਣਾ ਪੈਂਦਾ ਔਰ ਦੀਨਾਨਗਰ ਹਲਕੇ 'ਚ ਜ਼ਿਲ੍ਹਾ ਗੁਰਦਾਸਪੁਰ ਦਾ ਨੌਜਵਾਨ ਔਰ ਭਟਕ ਗਿਆ। 23 ਸਾਲ ਦੀ ਉਮਰ ਹੈ ਔਰ 23 ਸਾਲ ਦੀ ਉਮਰ ਦੇ ਵਿੱਚ ਜਦੋਂ ਨੌਜਵਾਨ ਮੁੰਡਾ ਘਰੋਂ ਚਲਿਆ ਜਾਂਦਾ ਹੈ ਤਾਂ ਮਾਂ ਪਿਓ ਨੂੰ ਇੱਕ ਰਾਤ ਤਾਂ ਕਿ ਚਾਰ ਰਾਤਾਂ ਕੱਟਣੀਆਂ ਬਹੁਤ ਔਖੀਆਂ ਹੋ ਗਈਆਂ। ਔਰ ਅੱਜ ਘਰ ਵਿੱਚ ਪਹੁੰਚੇ ਆ, ਗੱਲ ਕਰਦੇ ਆ ਇਹਨਾਂ ਨਾਲ ਕਿ ਬੱਚਾ ਕਿਹੜੀ ਸਟੱਡੀ ਕਰਦਾ ਸੀ ਔਰ ਕੀ ਕਾਰਨ ਰਿਹਾ ਕਿ ਜੇ ਕੋਈ ਕਿਊ ਸਾਹਮਣੇ ਆਇਆ ਜਾਂ ਨਹੀਂ ਆਇਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਕੀ ਮੁੰਡੇ ਦਾ?
ਕੁਲਜੀਤ ਸਿੰਘ।
ਕੁਲਜੀਤ ਸਿੰਘ। ਕਿਹੜੀ ਕਲਾਸ 'ਚ ਪੜ੍ਹਦਾ ਸੀ, ਕੀ ਪੜ੍ਹਾਈ ਕਰਦਾ ਸੀ?
ਲਾਅ ਕਰ ਰਿਹਾ ਉਹ।
ਲਾਅ ਕਰ ਰਿਹਾ ਸੀ। ਤੇ ਕੀ ਕੋਈ ਕਾਰਨ ਕੀ ਬਣਿਆ, ਕੋਈ ਪਤਾ ਲੱਗਾ?
ਨਹੀਂ ਜੀ।
ਕੋਈ ਕਾਰਨ ਨਹੀਂ। ਤੇ ਹੁਣ ਤੁਸੀਂ ਪੁਲਿਸ ਥਾਣੇ ਵਿੱਚ ਕੋਈ ਐਪਲੀਕੇਸ਼ਨ ਦਿੱਤੀ, ਕੰਪਲੇਂਟ ਕੀਤੀ?
ਹਾਂਜੀ, FIR ਕਰਾਈ ਉੱਥੇ।
ਤੇ ਪੁਲਿਸ ਨੇ ਅਜੇ ਕੋਈ ਕਿਊ ਸਾਹਮਣੇ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ।
ਤੇ ਜੇ ਗੱਲ ਕਰੀਏ ਕਿ ਗਿਆ ਕਾਹਦੇ ਉੱਤੇ ਸੀ ਘਰੋਂ ਜਦੋਂ ਜਾਂਦਾ ਸੀ ਕਾਲਜ, ਜਾਂ ਕਿੰਨੇ ਟਾਈਮ ਨਾਲ ਘਰੋਂ ਗਿਆ?
6:45 ਵਜੇ ਗਿਆ ਸਵੇਰੇ, ਬਾਈਪਾਸ ਹੀ ਜਾਂਦਾ ਸੀ ਉਹ।
ਅੱਛਾ, ਬਾਈਪਾਸ ਹੀ ਜਾਂਦਾ ਸੀ। ਕਿਹੜੇ ਕਾਲਜ ਪੜ੍ਹਦਾ ਸੀ?
BMS Sekhri Batala law college.
ਅੱਛਾ, ਲਾਅ ਕਾਲਜ ਬਟਾਲਾ ਵਿੱਚ ਜਾਂਦਾ ਸੀ। ਔਰ ਕਿੰਨੀ ਤਰੀਕ ਦੀ ਘਟਨਾ ਹੈ?
18 ਤਰੀਕ ਦੀ ਸਵੇਰੇ।
18 ਤਰੀਕ ਦੀ। ਔਰ ਹੁਣ ਤੱਕ ਕੋਈ ਫੋਨ ਉਹਦਾ ਉਸ ਦਿਨ ਹੀ ਸਵਿਚ ਆਫ ਹੋ ਗਿਆ ਸੀ ਕਿ ਜਾਂ?
6:45। ਉਸੇ 6:45 ਵਜੇ ਘਰੋਂ ਗਿਆ ਤੇ 7 ਕੁ ਵਜੇ ਨਾਲ ਸੁੱਚ ਆਫ ਹੀ ਆਇਆ ਉਹਦਾ।
ਅੱਛਾ, ਸਵਿਚ ਆਫ ਹੀ ਆਇਆ।
ਹਾਂਜੀ।
ਤੇ ਹੁਣ ਜੇ ਤੁਸੀਂ ਰਿਸ਼ਤੇਦਾਰੀਆਂ ਦੀ ਗੱਲ ਕਰੀਏ ਤਾਂ ਕਈ ਵਾਰੀ ਬੱਚੇ ਜਿਹੜੇ ਆ ਉਹਨਾਂ ਦਾ ਮਨ ਕਈ ਤਰ੍ਹਾਂ ਦੇ ਬਦਲਾਅ ਆਉਂਦੇ ਆ ਉਮਰ ਦੇ ਹਿਸਾਬ ਨਾਲ। ਕੋਈ ਰਿਸ਼ਤੇਦਾਰਾਂ ਵਿੱਚ ਉਧਰ ਉਧਰ ਹੀ ਕਾਲ ਕਰਕੇ ਪਤਾ ਕੀਤਾ?
ਹਰ ਜਗ੍ਹਾ ਤੇ ਕਰ ਲਿਆ, ਕਿਤੇ ਨਹੀਂ ਮਿਲਿਆ।
ਕਿ ਅੱਜ ਕਿੰਨੇ ਦਿਨ ਹੋ ਗਏ ਆ 18 ਤਰੀਕ ਤੋਂ ਲੈ ਕੇ?
ਅੱਜ ਛੇਵਾਂ ਦਿਨ ਆ।
ਅੱਜ ਛੇਵਾਂ ਦਿਨ ਹੈ। ਤੇ ਹੁਣ ਜੇ ਗੱਲ ਕਰੀਏ ਕਿ ਤੁਸੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਜਿਹੜੀ ਆਮ ਜਨਤਾ ਵਾ, ਜੋ ਤੁਹਾਡੇ ਇਸ ਅਸੀਂ ਜੇ ਗੱਲ ਕਰੀਏ ਕਿ ਬੱਚਾ ਜਦੋਂ ਗੁੰਮ ਹੋ ਜਾਂਦਾ ਹੈ ਤਾਂ ਸੋਸ਼ਲ ਮੀਡੀਆ ਇੱਕ ਬੜਾ ਵੱਡਾ ਪਲੇਟਫਾਰਮ ਹੈ, ਜਿਸ ਦੇ ਜ਼ਰੀਏ ਨਾਲ ਜਿਹੜਾ ਕੋਈ ਨਾ ਕੋਈ ਕਿਤੇ ਨਾ ਕਿਤੋਂ ਕਿਉਂ ਹਰ ਬੰਦਾ ਕਿਤੇ ਨਾ ਕਿਤੇ ਜੁੜਿਆ ਹੁੰਦਾ। ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ, ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਹੱਥ ਜੋੜ ਕੇ ਅਸੀਂ ਬੇਨਤੀ ਕਰਨੇ ਵੀ ਜੇ ਕਿਸੇ ਨੂੰ ਮਿਲੇ ਤੇ ਸਾਡੇ ਕੋਲ, ਸਾਡੇ ਨੰਬਰਾਂ ਦੇ ਕਨਫਰਮ ਕਰ ਦੇਣ, ਸਾਡੇ ਕੋਲ ਸਾਡਾ ਬੱਚਾ ਆ ਜੇ ਬਸ।
ਨੰਬਰ ਕੀ ਹੈ ਤੁਹਾਡਾ, ਫੋਨ ਨੰਬਰ ਕੀ ਹੈ?
9988437343।
ਇਹ ਨੰਬਰ ਜਿਹੜਾ ਵਾ, ਜੇ ਤੁਸੀਂ ਕੋਈ ਵੀ ਤੁਹਾਨੂੰ ਕਾਲ ਕਰਦਾ ਹੈ ਤਾਂ ਨੰਬਰ ਇਹ ਤੁਹਾਡੇ ਕੋਲ ਰਹਿੰਦਾ ਹੈ?
24 ਘੰਟੇ ਖੁੱਲ੍ਹਾ ਹੀ ਰਹਿੰਦਾ ਨੰਬਰ, ਮੇਰੇ ਕੋਲ ਹੀ ਹੈ, ਮੇਰਾ ਨੰਬਰ ਆਪਣਾ।
ਅੱਛਾ, ਤੁਹਾਡਾ ਆਪਣਾ ਨੰਬਰ ਹੈ।
ਹਾਂਜੀ।
ਗੱਲ ਕਰੀਏ ਤਾਂ ਇਹਨਾਂ ਦਾ ਇਹ ਨੰਬਰ ਹੈ ਔਰ ਇਸ ਨੰਬਰ ਦੇ ਉੱਤੇ ਕਾਲ ਕਰਨੀ ਆ। ਔਰ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਫੋਟੋ ਵੀ ਉਸ ਦੀ ਇਸ ਦੇ ਉੱਤੇ ਸ਼ੇਅਰ ਕਰਦੇ ਆ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ। ਪਰਿਵਾਰ ਦਾ ਨੌਜਵਾਨ ਬੇਟਾ ਜੋ ਸਟੱਡੀ ਕਰਦਾ ਸੀ, ਲਾਅ ਦੀ ਸਟੱਡੀ ਕਰਦਾ ਸੀ ਔਰ ਅੱਜ 18 ਤਰੀਕ ਤੋਂ ਗਿਆ ਹੋਇਆ, 6 ਦਿਨ ਹੋ ਗਏ ਆ, ਅਜੇ ਤੱਕ ਘਰ ਵਾਪਸ ਨਹੀਂ ਪਰਤਿਆ ਔਰ ਨਾ ਕੋਈ ਫੋਨ ਕੀਤਾ ਹੈ। ਉਸ ਦੀ ਫੋਟੋ ਵੀ ਅਸੀਂ ਤੁਹਾਡੇ ਕੋਲ ਡਿਸਪਲੇ ਕਰਦੇ ਹਾਂ ਔਰ ਜੇ ਕਿਸੇ ਨੂੰ ਵੀ ਇਸ ਫੋਟੋ ਤੋਂ ਵੇਖ ਕੇ ਕੋਈ ਚਿਹਰੇ ਤੋਂ ਲੱਗਦਾ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਕੋਈ ਘਟਨਾ ਹੋ ਸਕਦੀ ਹੈ, ਲੇਕਿਨ ਕਈ ਵਾਰੀ ਬੱਚਾ ਵੀ ਭਟਕ ਸਕਦਾ ਹੈ, ਕਈ ਤਰ੍ਹਾਂ ਦੇ ਚਾਂਸ ਬਣਦੇ ਆ। ਔਰ ਬੇਨਤੀ ਆ ਲੋਕਾਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਔਰ ਇਹ ਨੰਬਰ ਉੱਤੇ ਜਿਹੜੀ ਆ ਕਾਲ ਕਰ ਦੇਣੀ ਹੈ ਜੇ ਕਿਸੇ ਦੇ ਕਿਸੇ ਵੀ ਧਿਆਨ ਵਿੱਚ ਆਵੇ, ਕਿਤੇ ਨਜ਼ਰੀ ਆਵੇ। ਔਰ ਮਾਂ ਪਿਓ ਨੂੰ ਬੱਚਾ ਲੱਭਣ ਵਿੱਚ ਵੱਧ ਤੋਂ ਵੱਧ ਜਿਹੜੀ ਆ ਇਹ ਹੈਲਪ ਕਰੋ ਕਿ ਵੀਡੀਓ ਸ਼ੇਅਰ ਕਰੋ ਤਾਂ ਜੋ ਬੱਚਾ ਆਪਣੇ ਘਰ ਆ ਸਕੇ। ਔਰ ਕਿਸੇ ਦੇ ਜਰੀਏ, ਤੁਹਾਡੇ ਹੀ ਜਰੀਏ, ਜੋ ਵੀ ਲੋਕ ਸਾਡਾ ਚੈਨਲ ਵੇਖਦੇ ਨੇ ਉਹਨਾਂ ਦੇ ਜਰੀਏ ਇਹ ਬੱਚਾ ਜਿਹੜਾ ਇਸ ਪਰਿਵਾਰ ਦੇ ਕੋਲ ਪਹੁੰਚ ਸਕੇ। ਔਰ ਪਰਿਵਾਰ ਜਿਹੜਾ ਇਹੀ ਦੁਆਵਾਂ ਕਰੇਗਾ ਕਿ ਕਿਤੇ ਲੋਕਾਂ ਦਾ ਇਹੀ ਭਲਾ ਹੋਵੇਗਾ ਕਿ ਜੇ ਲੋਕ ਵੀਡੀਓ ਵੱਧ ਸ਼ੇਅਰ ਕਰ ਦਿੰਦੇ ਆ। ਔਰ ਤਸਵੀਰਾਂ ਜਿਹੜੀਆਂ ਇਹ ਰਾਮਪੁਰ ਦੀਆਂ, ਜ਼ਿਲ੍ਹਾ ਗੁਰਦਾਸਪੁਰ ਦੀਆਂ, ਹਲਕਾ ਦੀਨਾਨਗਰ ਤੋਂ ਹੈ। ਜੇ ਗੱਲ ਕਰੀਏ ਤਾਂ ਜਦੋਂ ਤੁਸੀਂ ਕਾਲ ਕਰਦੇ ਹੋ ਤਾਂ ਪੇਰੈਂਟਸ ਜਿਹੜੇ ਆ ਉਸ ਵੇਲੇ ਖੁਸ਼ ਹੋ ਜਾਣਗੇ, ਤੁਹਾਡੀਆਂ ਦੁਆਵਾਂ, ਤੁਹਾਡੇ ਆਸ਼ੀਰਵਾਦ ਦੇ ਨਾਲ ਬੱਚਾ ਘਰ ਪਹੁੰਚ ਸਕਦਾ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।